ਬਹੁਤ ਹਾਲਾਤ ਸਾਡੇ ਮਾੜੇ ਸੀ।
ਠਾਕੁਰ ਅਗਮਾ ਪਾਰ।
ਬੜਾ ਕੁਛ ਦਿੱਤਾ ਸਾਨੂੰ ਬਾਬਾ ਜੀ ਨੇ, ਬਹੁਤ ਕੁਛ। ਮੈਂ ਕਹਿੰਦੀ ਹਾਂ, ਇੰਨੀ ਕੁ ਖੁਸ਼ੀ ਸਾਨੂੰ ਮਿਲ ਗਈ ਹੈ ਬਹੁਤ ਜ਼ਿਆਦਾ।
ਜਨਮ ਮਰਨ ਕੋ ਗਾਮ ਨਾਮ।
ਅਸੀਂ 3 ਮਹੀਨਿਆਂ ਤੋਂ ਪਹਿਲਾਂ ਸਾਡੇ ਘਰ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ।
ਜੰਤੀ ਰਾਤ ਰੋਗ ਹੋਏ।
ਬਹੁਤ ਕੁਛ ਦਿੱਤਾ ਸਾਨੂੰ ਵਾਹਿਗੁਰੂ ਨੇ। ਅਸੀਂ ਤਾਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਸ ਮਕਾਨ ਤੇ ਪਹੁੰਚਿਓ।
ਪਿਤਰ ਚੱਲੇ ਠਾਰ।
ਅੱਜ ਅਸੀਂ ਐਕਟਿਵਾ ਵੀ ਲੈ ਲਈ, ਇੱਥੇ ਆਏ ਆ। ਅਸੀਂ 3 ਮਹੀਨੇ ਪਹਿਲਾਂ ਸਾਡੇ ਕੋਲ ਕੁਛ ਵੀ ਨਹੀਂ ਸੀ।
ਹਮ ਕੇਤਾ ਮੱਖਣ ਗਾਤੇ।
ਪਰਮਾਤਮਾ ਨੇ ਇੰਨੀ ਖੁਸ਼ੀ ਦਿੱਤੀ ਨਾ ਵਾਹਿਗੁਰੂ ਨੇ। ਬਾਬਾ ਦੀਪ ਸਿੰਘ ਜੀ ਤੇ ਗੁਰਦੁਆਰੇ 'ਚ ਖੜੇ ਹੋਏ ਆ ਇਸ ਟਾਈਮ ਅਸੀਂ।
ਨਾਨਕ ਆਪਨ ਰੂਪ ਆਪ ਵੰਡਾ।
ਸਾਨੂੰ ਬਹੁਤ ਕੁਝ ਮਿਲਿਆ। ਸਾਡੀ ਬਾਂਹ ਫੜੀ ਉਹਨਾਂ ਨੇ, ਮੇਰੀ ਬੇਟੀ ਨੂੰ ਇੰਨੀ ਕਾਮਯਾਬੀ ਦਿੱਤੀ ਕਿ ਕਿਤੇ ਸਾਡੇ ਘਰੇ 10 10 ਰੁਪਈਏ ਨਹੀਂ ਹੁੰਦੇ ਸੀ, ਕਿੱਥੇ ਸਾਡੇ ਘਰੇ 10-10 ਹਜ਼ਾਰ ਰੁਪਈਆ ਪਿਆ ਰਹਿੰਦਾ ਵਾ ਇਸ ਟਾਈਮ।
ਨੈਣ ਦੋ ਕੈ ਧੋਤਾ। ਰਾਮ ਕਾ ਮਾਨ ਕੌਣ ਅਭਿਮਾਨ।
ਬਹੁਤ ਕੁਝ ਦਿੱਤਾ ਸੀ, ਬਹੁਤ ਖੁਸ਼ੀ ਹੈ। ਮੈਂ ਤਾਂ ਕਹਿੰਦੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਓ ਤੇ ਸਾਰੀਆਂ ਖੁਸ਼ੀਆਂ ਪਾਓ ਤੁਸੀਂ ਆ ਕੇ।
ਧਨ ਦਲ ਕੋ
ਘਰ ਬੈਠੇ।
ਹੁਣ ਜਿਹੜੇ ਘਰ ਬੈਠੇ, ਅਸੀਂ ਇਹੀ ਕਹਿੰਦੇ ਵੀ ਤੁਸੀਂ ਗੁਰਦੁਆਰੇ ਆਓ, ਗੁਰੂ ਘਰ ਆਓ, ਆ ਕੇ ਖੁਸ਼ੀਆਂ ਪ੍ਰਾਪਤ ਕਰੋ।
ਤਿਸੈ ਤੂੰ ਕਉ ਚਿਤਾਵੇ।
ਬਹੁਤ ਕੁਝ ਦਿੰਦੇ, ਸੱਚੇ ਦਿਲ ਨਾਲ ਤੇ ਆਉਂਗੇ ਨਾ, ਬਹੁਤ ਕੁਝ ਦੇਣਗੇ, ਦਿੱਤਾ ਵੀ ਆ, ਦੇਣਗੇ ਵੀ ਨੇ।
ਰਾਮ ਕਰਤੇ ਦਾ ਨਾਇ ਪਾਰ।
ਤੁਸੀਂ ਇਹਨਾਂ ਦੇ ਗੁਰਦੁਆਰੇ ਜ਼ਰੂਰ ਆਓ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ।
ਰਬ ਗਵਨ ਮਾਇ ਖਾਸ ਦਰਸ਼ਨ।
ਸਾਡੀ ਮਨੋਕਾਮਨਾ ਸਾਰੀਆਂ ਪੂਰੀਆਂ ਹੋਈਆਂ ਨੇ। ਮੇਰੇ ਘਰ ਵਾਲੇ ਇੰਨੇ ਬਿਮਾਰ ਰਹਿੰਦੇ ਸੀ, ਅੱਜ ਇਹ ਵੀ ਠੀਕ ਹੋ ਗਏ।
ਏਕ ਦੇ ਕਾ ਕੋ ਕੀਨ।
ਮੇਰੇ ਬੱਚਿਆਂ ਨੂੰ ਵਧੀਆ ਜੋਬ ਮਿਲ ਗਈ, ਬੇਟੀ ਨੂੰ ਵਧੀਆ, ਮਤਲਬ ਕਿ ਅਸੀਂ ਰੋਟੀ ਬੜੀ ਸੁੱਖ ਦੀ ਖਾ ਰਹੇ ਹਾਂ ਇਸ ਟਾਈਮ।
ਸਗਲਾ ਗਵਨ ਕਾ ਵਿਚਾਰੇ।
ਸਾਡੀ ਬਾਂਹ ਫੜੀ ਆ ਬਾਬਾ ਜੀ ਨੇ।
ਹਮ ਕਾ ਗੁਰਦਮ ਗਈਏ ਕੰਦਰੇ।
ਹਾਂਜੀ, ਅਸੀਂ ਨਾ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹਿਲੋਂ ਬਹੁਤ ਹਾਲਾਤ ਸਾਡੇ ਮਾੜੇ ਸੀ।
ਠਾਕੁਰ ਅਗਮਾ ਪਾਰ।
ਬੜਾ ਕੁਛ ਦਿੱਤਾ ਸਾਨੂੰ ਬਾਬਾ ਜੀ ਨੇ, ਬਹੁਤ ਕੁਛ। ਮੈਂ ਕਹਿੰਦੀ ਹਾਂ, ਇੰਨੀ ਕੁ ਖੁਸ਼ੀ ਸਾਨੂੰ ਮਿਲ ਗਈ ਹੈ ਬਹੁਤ ਜ਼ਿਆਦਾ।
ਜਨਮ ਮਰਨ ਕੋ ਗਾਮ ਨਾਮ।
ਅਸੀਂ 3 ਮਹੀਨਿਆਂ ਤੋਂ ਪਹਿਲਾਂ ਸਾਡੇ ਘਰ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ।
ਜੰਤੀ ਰਾਤ ਰੋਗ ਹੋਏ।
ਬਹੁਤ ਕੁਛ ਦਿੱਤਾ ਸਾਨੂੰ ਵਾਹਿਗੁਰੂ ਨੇ। ਅਸੀਂ ਤਾਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਸ ਮਕਾਨ ਤੇ ਪਹੁੰਚਿਓ।
ਪਿਤਰ ਚੱਲੇ ਠਾਰ।
ਅੱਜ ਅਸੀਂ ਐਕਟਿਵਾ ਵੀ ਲੈ ਲਈ, ਇੱਥੇ ਆਏ ਆ। ਅਸੀਂ 3 ਮਹੀਨੇ ਪਹਿਲਾਂ ਸਾਡੇ ਕੋਲ ਕੁਛ ਵੀ ਨਹੀਂ ਸੀ।
ਹਮ ਕੇਤਾ ਮੱਖਣ ਗਾਤੇ।
ਪਰਮਾਤਮਾ ਨੇ ਇੰਨੀ ਖੁਸ਼ੀ ਦਿੱਤੀ ਨਾ ਵਾਹਿਗੁਰੂ ਨੇ। ਬਾਬਾ ਦੀਪ ਸਿੰਘ ਜੀ ਤੇ ਗੁਰਦੁਆਰੇ 'ਚ ਖੜੇ ਹੋਏ ਆ ਇਸ ਟਾਈਮ ਅਸੀਂ।
ਨਾਨਕ ਆਪਨ ਰੂਪ ਆਪ ਵੰਡਾ।
ਸਾਨੂੰ ਬਹੁਤ ਕੁਝ ਮਿਲਿਆ। ਸਾਡੀ ਬਾਂਹ ਫੜੀ ਉਹਨਾਂ ਨੇ, ਮੇਰੀ ਬੇਟੀ ਨੂੰ ਇੰਨੀ ਕਾਮਯਾਬੀ ਦਿੱਤੀ ਕਿ ਕਿਤੇ ਸਾਡੇ ਘਰੇ 10 10 ਰੁਪਈਏ ਨਹੀਂ ਹੁੰਦੇ ਸੀ, ਕਿੱਥੇ ਸਾਡੇ ਘਰੇ 10-10 ਹਜ਼ਾਰ ਰੁਪਈਆ ਪਿਆ ਰਹਿੰਦਾ ਵਾ ਇਸ ਟਾਈਮ।
ਨੈਣ ਦੋ ਕੈ ਧੋਤਾ। ਰਾਮ ਕਾ ਮਾਨ ਕੌਣ ਅਭਿਮਾਨ।
ਬਹੁਤ ਕੁਝ ਦਿੱਤਾ ਸੀ, ਬਹੁਤ ਖੁਸ਼ੀ ਹੈ। ਮੈਂ ਤਾਂ ਕਹਿੰਦੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਓ ਤੇ ਸਾਰੀਆਂ ਖੁਸ਼ੀਆਂ ਪਾਓ ਤੁਸੀਂ ਆ ਕੇ।
ਧਨ ਦਲ ਕੋ
ਜਿਹੜੇ ਜਿਹੜੇ ਘਰੇ ਬੈਠੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਘਰ ਬੈਠੇ?
ਹੁਣ ਜਿਹੜੇ ਘਰ ਬੈਠੇ, ਅਸੀਂ ਇਹੀ ਕਹਿੰਦੇ ਵੀ ਤੁਸੀਂ ਗੁਰਦੁਆਰੇ ਆਓ, ਗੁਰੂ ਘਰ ਆਓ, ਆ ਕੇ ਖੁਸ਼ੀਆਂ ਪ੍ਰਾਪਤ ਕਰੋ।
ਤਿਸੈ ਤੂੰ ਕਉ ਚਿਤਾਵੇ।
ਬਹੁਤ ਕੁਝ ਦਿੰਦੇ, ਸੱਚੇ ਦਿਲ ਨਾਲ ਤੇ ਆਉਂਗੇ ਨਾ, ਬਹੁਤ ਕੁਝ ਦੇਣਗੇ, ਦਿੱਤਾ ਵੀ ਆ, ਦੇਣਗੇ ਵੀ ਨੇ।
ਰਾਮ ਕਰਤੇ ਦਾ ਨਾਇ ਪਾਰ।
ਤੁਸੀਂ ਇਹਨਾਂ ਦੇ ਗੁਰਦੁਆਰੇ ਜ਼ਰੂਰ ਆਓ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ।
ਰਬ ਗਵਨ ਮਾਇ ਖਾਸ ਦਰਸ਼ਨ ਭਾਈ।
ਕੋਈ ਮਨੋਕਾਮਨਾ ਪੂਰੀ ਹੋਈ ਉਹ ਦੱਸੋ ਇੱਕ ਵਾਰ।
ਸਾਡੀ ਮਨੋਕਾਮਨਾ ਸਾਰੀਆਂ ਪੂਰੀਆਂ ਹੋਈਆਂ ਨੇ। ਮੇਰੇ ਘਰ ਵਾਲੇ ਇੰਨੇ ਬਿਮਾਰ ਰਹਿੰਦੇ ਸੀ, ਅੱਜ ਇਹ ਵੀ ਠੀਕ ਹੋ ਗਏ।
ਏਕ ਦੇ ਕਾ ਕੋ ਕੀਨ।
ਮੇਰੇ ਬੱਚਿਆਂ ਨੂੰ ਵਧੀਆ ਜੋਬ ਮਿਲ ਗਈ, ਬੇਟੀ ਨੂੰ ਵਧੀਆ, ਮਤਲਬ ਕਿ ਅਸੀਂ ਰੋਟੀ ਬੜੀ ਸੁੱਖ ਦੀ ਖਾ ਰਹੇ ਹਾਂ ਇਸ ਟਾਈਮ।
ਸਗਲਾ ਗਵਨ ਕਾ ਵਿਚਾਰੇ।
ਸਾਡੀ ਬਾਂਹ ਫੜੀ ਆ ਬਾਬਾ ਜੀ ਨੇ।
ਹਮ ਕਾ ਗੁਰਦਮ ਗਈਏ ਤੇਰਾ ਕੰਦਰੇ।
ਹਾਂਜੀ, ਅਸੀਂ ਨਾ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹਿਲੋਂ ਬਹੁਤ ਹਾਲਾਤ ਸਾਡੇ ਮਾੜੇ ਸੀ।
ਠਾਕੁਰ ਅਗਮਾ ਪਾਰ।
ਬੜਾ ਕੁਛ ਦਿੱਤਾ ਸਾਨੂੰ ਬਾਬਾ ਜੀ ਨੇ, ਬਹੁਤ ਕੁਛ। ਮੈਂ ਕਹਿੰਦੀ ਹਾਂ, ਇੰਨੀ ਕੁ ਖੁਸ਼ੀ ਸਾਨੂੰ ਮਿਲ ਗਈ ਹੈ ਬਹੁਤ ਜ਼ਿਆਦਾ।
ਜਨਮ ਮਰਨ ਕੋ ਗਾਮ ਨਾਮ।
ਅਸੀਂ 3 ਮਹੀਨਿਆਂ ਤੋਂ ਪਹਿਲਾਂ ਸਾਡੇ ਘਰ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ।
ਜੰਤੀ ਰਾਤ ਰੋਗ ਹੋਏ।
ਬਹੁਤ ਕੁਛ ਦਿੱਤਾ ਸਾਨੂੰ ਵਾਹਿਗੁਰੂ ਨੇ। ਅਸੀਂ ਤਾਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਸ ਮਕਾਨ ਤੇ ਪਹੁੰਚਿਓ।
ਪਿਤਰ ਚੱਲੇ ਠਾਰ।
ਅੱਜ ਅਸੀਂ ਐਕਟਿਵਾ ਵੀ ਲੈ ਲਈ, ਇੱਥੇ ਆਏ ਆ ਅਸੀਂ। 3 ਮਹੀਨੇ ਪਹਿਲਾਂ ਸਾਡੇ ਕੋਲ ਕੁਝ ਵੀ ਨਹੀਂ ਸੀ।
ਹਮ ਕੇ ਮੱਖਣ ਲਾਗੇ।
ਪਰਮਾਤਮਾ ਨੇ ਇੰਨੀ ਖੁਸ਼ੀ ਦਿੱਤੀ ਨਾ, ਵਾਹਿਗੁਰੂ ਨੇ। ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ 'ਚ ਖੜੇ ਹੋਏ ਆ ਇਸ ਟਾਈਮ ਅਸੀਂ।
ਨਾਨਕ ਆਪਨ ਰੂਪ ਆਪ ਬਚਾ।
ਸਾਨੂੰ ਬਹੁਤ ਕੁਝ ਮਿਲਿਆ, ਸਾਡੀ ਬਾਂਹ ਫੜੀ ਉਹਨਾਂ ਨੇ, ਮੇਰੀ ਬੇਟੀ ਨੂੰ ਇੰਨੀ ਕਾਮਯਾਬੀ ਦਿੱਤੀ ਕਿ ਕਿਤੇ ਸਾਡੇ ਘਰੇ 10 10 ਰੁਪਈਏ ਨਹੀਂ ਹੁੰਦੇ ਸੀ, ਕਿੱਥੇ ਸਾਡੇ ਘਰੇ 10-10 ਹਜ਼ਾਰ ਰੁਪਈਆ ਪਿਆ ਰਹਿੰਦਾ ਵਾ।
ਮੈਲ ਤੋੜਿਆ ਧੋਤਾ। ਤਾਂ ਕੋ ਮਾਨ ਕੌਣ ਅਭਿਮਾਨ।
ਇਸ ਟਾਈਮ ਬਹੁਤ ਕੁਝ ਦਿੱਤਾ ਸੀ, ਬਹੁਤ ਖੁਸ਼ੀ ਹੈ। ਮੈਂ ਤਾਂ ਕਹਿੰਦੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਓ ਤੇ ਸਾਰੀਆਂ ਖੁਸ਼ੀਆਂ ਪਾਓ ਤੁਸੀਂ ਆ ਕੇ।
ਹਰ ਦੰਗਲ ਕੋਟੀ
ਜਿਹੜੇ ਜਿਹੜੇ ਘਰੇ ਬੈਠੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਘਰ ਬੈਠੇ?
ਹੁਣ ਜਿਹੜੇ ਘਰ ਬੈਠੇ, ਅਸੀਂ ਇਹੀ ਕਹਿੰਦੇ ਵੀ ਤੁਸੀਂ ਗੁਰਦੁਆਰੇ ਆਓ, ਗੁਰੂ ਘਰ ਆਓ, ਆ ਕੇ ਖੁਸ਼ੀਆਂ ਪ੍ਰਾਪਤ ਕਰੋ।
ਤਿਸੈ ਤੂੰ ਕੌਣ ਚਿਤਾਵੇ।
ਬਹੁਤ ਕੁਝ ਦਿੰਦੇ, ਸੱਚੇ ਦਿਲ ਨਾਲ ਤੇ ਆਉਂਗੇ ਨਾ, ਬਹੁਤ ਕੁਝ ਦੇਣਗੇ, ਦਿੱਤਾ ਵੀ ਆ, ਦੇਣਗੇ ਵੀ ਨੇ।
ਨਾਨਕ ਕਰਤੇ ਦਾ ਨਾਇ ਪਾਰ।
ਤੁਸੀਂ ਇਹਨਾਂ ਦੇ ਗੁਰਦੁਆਰੇ ਜ਼ਰੂਰ ਆਓ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ।
ਸਭ ਗਵਨ ਮਾਏ ਖਾਪ ਭਾਈ।
ਕੋਈ ਮਨੋਕਾਮਨਾ ਪੂਰੀ ਹੋਈ ਉਹ ਦੱਸੋ।
ਸਾਡੀ ਮਨੋਕਾਮਨਾ ਸਾਰੀਆਂ ਪੂਰੀਆਂ ਹੋਈਆਂ ਨੇ।
ਏਕ ਦੇਵ ਆਪ ਕੀਨ।
ਮੇਰੇ ਘਰ ਵਾਲੇ ਇੰਨੇ ਬਿਮਾਰ ਰਹਿੰਦੇ ਸੀ, ਅੱਜ ਇਹ ਵੀ ਠੀਕ ਹੋ ਗਏ। ਮੇਰੇ ਬੱਚਿਆਂ ਨੂੰ ਵਧੀਆ ਜੋਬ ਮਿਲ ਗਈ, ਬੇਟੀ ਨੂੰ ਵਧੀਆ, ਮਤਲਬ ਕਿ ਅਸੀਂ ਰੋਟੀ ਬੜੀ ਸੁੱਖ ਦੀ ਖਾ ਰਹੇ ਹਾਂ ਇਸ ਟਾਈਮ।
ਸਗਲਾ ਗਵਨ ਕਾ ਵਿਚਾਰੇ।
ਸਾਡੀ ਬਾਂਹ ਫੜੀ ਆ ਬਾਬਾ ਜੀ ਨੇ।
ਹਉ ਕਾ ਗੁਰਦਮ ਗਈਏ ਤੇਰਾ।